ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਆ ਕਰੋ ਜੀ ਪਲੀਜ਼ ਫੁੱਲ ਵਾਚ। ਅਗਰ ਜੇਕਰ ਤੁਹਾਨੂੰ ਥੋੜਾ ਜਿਹਾ ਵੀ ਬਲੌਗ ਵਧੀਆ ਲੱਗਦਾ ਨਾ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਕਈ ਵਾਰੀ ਭੈਣ ਭਰਾ ਨਵੇਂ ਆਉਂਦੇ ਨੇ ਜਾਂ ਵੈਸੇ ਆਪਣਾ ਬਲੌਗ ਡੇਲੀ ਦੇਖਦੇ ਨੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਆਪਾਂ ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਟਾਈਮ ਹੋ ਗਿਆ ਜੀ 8 ਦਾ ਤੇ ਛੁੱਟੀਆਂ ਦਾ ਲਾਲਚ, ਇੱਕ ਠੰਡ ਹੈ ਤੇ ਉੱਠੀ ਦਾ ਲੇਟ ਹੀ ਹੈ, 6:45 ਉੱਠੀ ਦਾ ਹੈ। ਤੁਸੀਂ ਕਹੋਗੇ ਬਹੁਤ 4 ਵਜੇ ਉੱਠ ਕੇ ਬਲੌਗ ਕੰਮ ਕਰ ਕਰਕੇ, ਪਰ ਆਏਂ ਆ ਉੱਠਦੇ ਲੇਟ ਆ, ਬਟ ਆਪਦੇ ਕੰਮ ਕਾਰ ਸਾਰੇ ਨਿਬੇੜ ਕੇ ਫੇਰ ਆ ਕੇ ਚਾਹ ਜਿਹੜੀ ਮੂੰਹ ਨੂੰ ਲਾਈ ਦੀ ਆ। ਉੱਠਣ ਸਾਰ ਮੈਂ ਬੋਕਰ ਵਗੈਰਾ ਚੱਕ ਲੈਂਦੀ ਆ, ਵਿਹੜੇ 'ਚੋਂ ਸਫਾਈ ਕਰ ਦਈਦੀ ਆ ਸਾਰੀ, ਹੈ ਨਾ। ਤੇ ਹੁਣ ਇੱਕ ਰਾਜੂ ਹੈ ਨਹੀਂ, ਉਹਦਾ ਕਰਕੇ ਇੱਕ ਟੈਨਸ਼ਨ ਹੋਰ ਆ। ਤੇ ਇਹ ਉੱਠਣ ਸਾਰ ਬਸ ਪੱਠੇ ਪਾ ਦਿੰਦੇ ਨੇ, ਪਸ਼ੂਆਂ ਵੱਲ ਚਲੇ ਜਾਂਦੇ, ਫਿਰ ਚਲੋ ਦੋਨੇ ਜਣੇ ਰਲ ਮਿਲ ਕੇ। ਕੀ ਹੋ ਗਿਆ?
ਇੱਧਰ ਬਸ ਆ ਗਿਆ ਵੀਡੀਓ ਵੀ।
ਅੱਛਾ, ਤੇ ਧਾਰਾਂ ਵਗੈਰਾ ਕੱਢ ਕੇ ਫਿਰ ਅਸੀਂ ਕਿ ਨਾਲ ਦੀ ਨਾਲ ਗੋਹੇ ਦਾ ਵੀ ਕੰਮ ਨਿਬੇੜੀਏ, ਅੱਗੇ ਸਿੱਟਿਆ ਇਹ ਸਾਰਾ ਸੁੰਬਰ ਕੇ ਵਧੀਆ। ਅੱਜ ਟਾਈਮ ਨਾਲ ਜਿਹੜਾ ਕੰਮ ਨਿਬੜ ਗਿਆ, ਜਾਣੀ ਕਿ ਉੱਧਰੋਂ ਪਸ਼ੂਆਂ ਦੇ ਇੱਧਰ ਰਹਿ ਗਿਆ। ਇੱਕ ਮਾਤਾ ਬਿਮਾਰ ਹੋਈ ਪਈ, ਉਹਨਾਂ ਨੂੰ ਜ਼ੁਕਾਮ ਜਿਹੜਾ ਇੰਨਾ ਕੁ ਜ਼ਿਆਦਾ ਲੱਗਿਆ ਪਿਆ ਨਾ, ਕੋਈ ਕੰਮ ਨਹੀਂ ਹੁੰਦਾ ਹੈਗਾ ਗਾ। ਤੁਰੇ ਤਾਂ ਫਿਰਦੇ ਨੇ ਬਰਾਬਰ ਹੀ ਸਾਰੇ, ਕੋਈ ਕੋਈ ਨਾ ਕੋਈ ਜਿਵੇਂ ਕਹਿ ਦਿੰਦੇ ਵੀ ਟੁੱਲ ਲਾਏ ਬਿਨਾਂ ਸਰਦਾ ਨਹੀਂ ਹੈਗਾ ਗਾ। ਘਰਾਂ ਦੇ ਵਿੱਚ ਕੰਮ ਮਾੜਾ ਮੋਟਾ ਕਰਨਾ ਪੈਂਦਾ, ਜਿਵੇਂ ਰੋਟੀ ਸਬਜ਼ੀ ਦਾ ਉਹਨਾਂ ਤੋਂ ਨਹੀਂ ਹੋਇਆ, ਕੱਲ੍ਹ ਸ਼ਾਮ ਨੂੰ ਮੈਂ ਹੀ ਬਣਾਇਆ। ਤੇ ਤਾਂ ਕਰਕੇ ਹੁਣ ਨਾ ਥੋੜ੍ਹਾ ਜਿਹਾ ਸਕੂਨ ਮਿਲਿਆ ਬਾਹਰੋਂ, ਵਧੀਆ ਪਸ਼ੂਆਂ ਦਾ ਸਾਰਾ ਕੰਮ ਨਿਬੇੜਿਆ ਹੀ। ਹੁਣ ਆ ਕੇ ਚਾਹ ਪਾਣੀ ਪੀਵਾਂਗੇ। ਜਦੋਂ ਆ ਕੇ ਬਹਿ ਜਾਂਦੇ ਹਾਂ ਮੁੜ ਕੇ 8:30 ਤਾਂ ਆਰਾਮ ਨਾਲ ਹੋ ਜਾਣਗੇ। ਬਾਕੀ ਦੇਖਦੇ ਆ ਵੀ ਕੱਪੜੇ ਵਗੈਰਾ ਅੱਜ ਧੋਣੇ ਆ ਕਿ ਨਹੀਂ। ਤੇ ਕੱਲ੍ਹ ਤੁਹਾਡੇ ਕੋਲੇ ਬਲੌਗ ਨਹੀਂ ਆਇਆ ਹੋਣਾ, ਕਿਉਂਕਿ ਡੇਲੀ ਬਲੌਗ ਬਣਾ ਕੇ ਡੇਲੀ ਅਪਲੋਡ ਕਰਨਾ ਕਈ ਵਾਰੀ ਤਾਂ ਟਾਈਮ ਲੱਗ ਜਾਂਦਾ, ਕਈ ਵਾਰੀ ਨਾ ਜ਼ਿਆਦਾ ਲੇਟ ਹੋ ਜਾਂਦੇ ਆ। 8:30 ਫਿਰ ਕੋਸ਼ਿਸ਼ ਕਰਦੀ ਹਾਂ, ਮੈਂ ਕਿਹਾ ਚੱਲ ਇੱਕ ਦਿਨ ਦਾ ਆਪਾਂ ਗੈਪ ਪਾ ਦਿੰਦੇ ਹਾਂ, ਤਾਂ ਵੀ ਆਪਾਂ ਥੋੜ੍ਹਾ ਜਿਹਾ ਟਾਈਮ ਨਾਲ ਜਿਹੜਾ ਬਲੌਗ ਅਪਲੋਡ ਕਰਿਆ ਕਰਾਂਗੇ। ਤੇ ਕੋਸ਼ਿਸ਼ ਕਰੂੰਗੀ ਹੁਣ ਡੇਲੀ ਜਦੋਂ ਬਲੌਗ ਬਣਾਉਂਦੇ ਆ ਫਿਰ ਉਹਦੀ ਐਡੀਟਿੰਗ ਵੀ ਕਰਨੀ ਹੈ ਨਾ, ਤੇ ਸਾਰਾ ਕੰਮ ਹੀ ਹੋ ਜਾਂਦਾ। ਮੈਨੂੰ 8:30 ਹੋ ਜਾਂਦੇ ਬਲੌਗ ਅਪਲੋਡ ਕਰਦੇ ਨੂੰ, ਫਿਰ ਥੋੜ੍ਹਾ ਜਿਹਾ ਜ਼ਿਆਦਾ ਹੀ ਲੇਟ ਹੋ ਜਾਂਦਾ, ਕੋਈ ਟਾਈਮ ਨਹੀਂ ਹੈਗਾ ਬਲੌਗ ਅਪਲੋਡ ਕਰਨ ਦਾ। ਤੇ ਤਾਂ ਕਰਕੇ ਆਪਾਂ ਕੱਲ੍ਹ ਤੁਹਾਨੂੰ ਜਿਹੜਾ ਤੁਹਾਡੇ ਲਈ ਬਲੌਗ ਹੈ ਜਿਹੜਾ ਨਹੀਂ ਬਣਿਆ ਸੀਗਾ, ਤੇ ਹੁਣ ਆਪਾਂ ਬਲੌਗ ਹੈ ਜਿਹੜੇ ਡੇਲੀ ਅਪਲੋਡ ਕਰਿਆ ਕਰਾਂਗੇ। ਤੇ ਲਓ ਜੀ, ਚਾਹ ਪਾਣੀ ਪੀ ਲਈਏ, ਫਿਰ ਜੋ ਵੀ ਆਪਾਂ ਕੰਮ ਕਾਰ ਕਰਦੇ ਹਾਂ ਕਰਾਂਗੇ ਤੁਹਾਡੇ ਨਾਲ ਸ਼ੇਅਰ।
ਚੱਲੇ ਮੱਥਾ ਟੇਕਣ ਬਾਬੇ ਦੇ।
ਗਾਈਜ਼, ਮੈਂ ਰਹਿ ਗਈ।
ਮਾਮੀ ਰਹਿ ਗਏ। ਉਹ ਸਾਰਿਆਂ ਤੋਂ ਕਾਹਲੇ ਆ। ਮੰਮਾ, ਪਾਲੀ ਮਾਸੀ ਕਿੱਥੇ ਆ? ਮੰਮਾ।
ਆ ਜਾਣਗੇ। ਉਹ ਭਈ ਮੈਂ ਕਰਾਂ ਝਾੜੂ ਵਗੈਰਾ ਕੱਢ। ਬੀਬੀ, ਮੈਂ ਨਹੀਂ ਜਾਣਾ, ਕੰਮ ਕੌਣ ਕਰੂਗਾ ਫਿਰ? ਮਾਤਾ ਬਿਮਾਰ ਹੋਈ ਪਈ ਆ, ਜੋ ਪਏ ਆ ਇਹਨਾਂ ਨੂੰ ਖੰਘ ਜ਼ੁਕਾਮ ਦਾ ਜ਼ਿਆਦਾ ਹੋ ਗਿਆ ਤੇ ਜਮੇ ਨਹੀਂ ਉੱਠਿਆ ਜਾਂਦਾ ਹੈਗਾ। ਫਿਰ ਤਾਂ ਕਰਕੇ ਫਿਰ ਹੁਣ ਮੈਂ ਰੋਟੀ ਵਗੈਰਾ ਖੇਤ ਭੇਜਣੀ ਸੀ, ਉਹ ਭੇਜਤੀ, ਹੁਣ ਝਾੜੂ ਵਗੈਰਾ ਕੱਢਦੀ, ਮਸ਼ੀਨ 'ਚ ਕੱਪੜੇ ਪਾਏ, ਸਾਰੇ ਕੰਮ ਕਾਰ ਹੀ ਪਏ ਆ।
ਮੰਮੀ ਕਦੋਂ ਆ ਜਾਣਗੇ ਦੀਦੀ?
ਆ ਜਾਣਗੇ। ਲਓ ਜੀ, ਸਿੰਮੂ ਤੇ ਮੈਂ ਹੀ ਘਰੇ ਅੱਜ। ਨਹੀਂ ਉਹ ਤਾਂ ਵੀ ਬੀਬੀ ਵੀ ਹੈਗੇ ਆ, ਜਾਣੀ ਕਿ ਉਹ ਅੰਦਰ ਪਏ ਆ, ਮੰਮੀ ਵੀ ਪਏ ਆ, ਤੇ ਬਸ ਮੈਨੂੰ ਐਂ ਸੀ ਵੀ ਕੰਮ ਕਾਰ ਸਾਰੇ ਪਏ ਆ, ਤਾਂ ਨੂੰ ਜਾਏਗਾ, ਨਹੀਂ ਤਾਂ ਸਮਾਂ ਦੀ ਛੁੱਟੀ ਸੀਗੀ ਹਨਾ, ਤੇ ਅੱਜ ਭੋਗ ਪੈਣਾ ਸੀ, ਚਲੀ ਜਾਂਦੀ, ਪਰ ਮੈਥੋਂ ਕੰਮ ਜੇ ਛੱਡ ਕੇ ਜਾਇਆ ਨਹੀਂ ਜਾਂਦਾ ਗਾ। ਫਿਰ ਬਾਕੀ ਐਂ ਸੀਗਾ ਕਿਉਂਕਿ ਘਰੇ ਕੋਈ ਲਿਜਾਣ ਵਾਲਾ ਹੈ ਨਹੀਂ ਸੀਗਾ ਤੇ ਤੁਰ ਕੇ ਗਏ ਨੇ ਉਹ। ਫਿਰ ਮੈਨੂੰ ਐਂ ਸੀ ਜਦੋਂ ਤੁਰ ਕੇ ਆਵਾਂਗੇ ਥੱਕ ਜਾਂਗੇ, 1-1:30 ਵੱਜ ਜਾਣਾ, ਫਿਰ ਮੈਂ ਕਹਿਣਾ ਸਾਰੇ ਕੰਮ ਨਹੀਂ ਹੋਣਗੇ। ਫਿਰ ਮੈਂ ਕਿਹਾ ਚੱਲ ਤੁਸੀਂ ਜਾਓ, ਕੱਲ ਨੂੰ ਆਪਣੇ ਪਿੰਡ ਗੁਰਦੁਆਰਾ ਸਾਹਿਬ ਹਨਾ, ਉਦੋਂ ਆਪਾਂ ਚਲੇ ਜਾਵਾਂਗੇ। ਤੇ ਤਾਂ ਕਰਕੇ ਹੁਣ ਮੈਂ ਸਾਰੋਂ ਅੰਦਰ ਬਾਹਰ।
ਅੱਜ ਆਪਾਂ ਸ਼ਾਮ ਨੂੰ ਪੱਕਾ ਆਣਾ।
ਠੀਕ ਹੈ। ਤੇ ਹੁਣ ਸੁਬਾਹ ਵਾਲੇ ਭਾਂਡੇ ਵੀ, ਚਾਹ ਵਾਲੇ, ਰੋਟੀ ਵਾਲੇ, ਹੁਣ ਸਾਰੇ ਭਰ ਕੇ ਟੋਕਰੀ ਮਾਂਜ ਕੇ ਰੱਖ ਕੇ ਆਈ ਹਾਂ। ਹੁਣ ਕੱਪੜੇ ਧੋਣ ਲੱਗੀ ਹਾਂ ਫਿਰ ਤਾਂ
ਮੰਮਾ, ਪਾਪਕਾਰਨ ਕਿੱਥੇ ਮੇਰੀ?
ਅੰਦਰ ਹੀ ਹੈ।
ਅੱਛਾ।
ਹੁਣ ਜਿਹੜੇ ਸਾਰੇ ਕੰਮ ਨਿਬੜ ਜਾਣਗੇ, ਫਿਰ ਆਪਦਾ 10 ਮਿੰਟ ਆਰਾਮਦਾਰੀ ਦੇ ਨਾਲ ਟਿਕ ਜਾਵਾਂਗੇ।
ਮੈਂ ਫਿਲਮ ਦੇਖੀ ਆਂਦੀ ਸੀ।
ਅੱਜ ਚਿੜੀਆਂ ਇੰਨੀਆਂ ਦੇਖੀ ਤੜਕੇ ਦੀਆਂ ਜਦ ਟੋਲੜ ਪਾਈ ਦੀਆਂ ਕਿੰਨੀਆਂ ਸੀਗੀਆਂ ਵੱਡੀਆਂ, ਪਤਾ ਨੀ ਕੀ ਇਹਨਾਂ ਨੂੰ ਗੋਲਾ ਕਹਿ ਦਿੰਦੇ ਆ ਕਿ ਕੀ ਕਹਿੰਦੇ ਹੁੰਦੇ ਹੈ।
ਆਨੀ ਬਾਥੂ ਬੈਠੇ ਆ। ਇੱਕ ਤਾਂ ਕੀ ਕਹਿੰਦੇ ਹੁੰਦੇ ਆਪਣੀ ਡਿੱਕਾ।
ਅੱਜ ਦੂਜੀਆਂ ਚਿੜੀਆਂ ਵਾਧੂ ਸੀਗੀਆਂ ਉੱਥੇ।
ਛੋਟੀਆਂ ਛੋਟੀਆਂ।
ਆ ਕੀ ਫਿਰਦਾ ਕੜਾ ਵਿੱਚ ਕਿਹਦਾ ਗਿਆ ਇਹ?
ਨਾ ਮੇਰਾ। ਮੈਂ ਭੁੱਲ ਗਿਆ।
ਟਾਈਟ ਨਹੀਂ ਹੈਗਾ ਤੇਰੇ ਇਹ?
ਨਹੀਂ ਤਾਂ ਤੇ ਨਹੀਂ ਹੈਗੇ ਗੇ ਮੇਰੇ।
ਟਾਈਟ ਆ।
ਨਹੀਂ ਹੈਗੇ। ਓਹੋ।
ਕਿੰਨੇ ਦਿਨ ਹੋ ਗਏ ਮੈਂ ਡੇਲੀ ਡੇਲੀ ਕੱਪੜੇ ਧੋਣੀ ਆ, ਪਰ ਇਹਨਾਂ ਕੰਮ ਹੀ ਨਹੀਂ ਨਿਬੜਦਾ ਹੈਗਾ ਗਾ। ਫਿਰ ਅਸੀਂ ਮਾਵਾਂ ਧੀਆਂ ਨਹਾਵਾਂਗੇ। ਇੱਕ ਆਹ ਬਾਲਟੀ।
ਮੈਂ ਤਾਂ ਨਹਾਇਆ ਨੀ ਗਾ ਤਾਂ ਕੱਪੜੇ
ਤੂੰ ਤਾਂ ਨਾ ਨਾ ਬਿਮਾਰ ਹੈ, ਮੁੜ ਕੇ ਹਵਾ ਹੁਵਾ ਲੱਗ ਜੂ, ਬੁਖਾਰ ਚੜ ਜਾਂਦਾ ਗਾ। ਕੁਛ ਨਹੀਂ ਹੁੰਦਾ ਗਾ, ਸਿਆਲ ਹੈ, ਇੱਕ ਦਿਨ ਤਾਂ ਟੱਪ ਹੀ ਜਾਂਦਾ ਹੈ। ਆਪਦਾ ਅੰਦਰ ਟਿਕ ਕੇ ਆਰਾਮ ਨਾਲ ਬੈਠੇ ਰਹੋ। ਹੁਣ ਤਾਂ ਉਹ ਧੂਈ ਪਾਈ ਪਈ ਹੈ, ਜੇ ਬੈਠਣਾ ਤਾਂ ਬਾਹਰ ਬਹਿ ਜੀ। ਅੱਜ ਪਸ਼ੂ ਵੀ ਨਹੀਂ ਬਾਹਰ ਕੱਢੇ ਕਿਉਂਕਿ ਬੱਦਲਵਾਈ ਤੇ ਇੰਨੀ ਕੁ ਜ਼ਿਆਦਾ ਸੁਬਾਹ ਜਦੋਂ ਉੱਠੀ ਆ ਇੰਨੀ ਠੰਡੀ ਹਵਾ ਚੱਲਦੀ ਸੀ ਨਾ, ਬਾਹਲੀ ਜ਼ਿਆਦਾ, ਜਿਵੇਂ ਕਹਿੰਦੇ ਨੇ ਧੁੰਦ ਹੈ ਨਹੀਂ ਸੀ।
ਧੁੰਦ ਨੀ ਅੱਜ ਹੈਗੀ।
ਧੁੰਦ ਰਾਤ ਡਿੱਗ ਪਈ ਸੀ, 9, 9:30 ਵਜੇ ਧੁੰਦ ਡਿੱਗਣ ਲੱਗ ਗਈ ਸੀ। ਰਾਤ ਨੂੰ ਬਹੁਤ ਧੁੰਦ ਸੀਗੀ ਤੇ ਤੜਕੇ ਨੂੰ ਹੈ ਨਹੀਂ ਸੀਗੀ, ਤੇ ਤੜਕੇ ਨੂੰ ਹਵਾ। ਮੈਂ ਕਿਹਾ ਅੱਜ ਪਾਪੇ ਨੂੰ ਕਿਹਾ ਪਸ਼ੂ ਕੱਢਣੇ ਨਹੀਂ, ਗੋਹਾ ਵਗੈਰਾ ਸਾਰਾ ਸਿੱਟਿਆ ਹੋਇਆ, ਹੋਰ ਸੁੱਕ ਖਲਿਆਰਤੀ, ਵਧੀਆ ਬੈਠੇ ਰਹਿਣਗੇ ਵਿਚਾਰੇ, ਕਿਉਂ ਠੰਡ ਮਾਰਦੇ ਆ।
ਤੜਕੇ ਉੱਠਣ ਨੂੰ ਜੀ ਨਹੀਂ ਕਰਦਾ ਸੱਚੀ, ਜਦੋਂ ਤੋਂ ਉੱਠ ਖੜਦੇ ਮੁੜ ਕੇ ਤੋਂ ਉਹੇ ਜਿਹੇ ਹੋ ਜਾਂਦੇ ਆ ਕੰਮ ਕਰਦੇ। ਗੱਲ ਕਰ ਹੁਣ ਐ ਲੱਗਦਾ ਜਿੱਦੇ ਸਕੂਲ ਜਾਣਾ ਹੋਇਆ ਬੜਾ ਔਖਾ ਲੱਗੂਗਾ। ਸਾਰੀਆਂ ਭੈਣਾਂ ਵਿਚਾਰੀਆਂ ਮੇਰੇ ਵਰਗੀਆਂ ਲੇਟ ਉੱਠਦੀਆਂ ਹੋਣ ਤੇ ਉਹਦੇ 5 ਵਜੇ ਉੱਠਣਾ ਪੈਣਾ ਭੈਣੇ। ਹੁਣ ਉੱਠਦੇ ਆ 7 ਵਜੇ, ਫੇਰ ਧਾਰਾਂ ਕੱਢੀ ਦੀਆਂ। ਆਏ ਟੁੱਟੀ ਪਈ ਹੈ ਮੇਰੀ ਨਾ ਸੜੀ ਜੀ ਪੀੜ੍ਹੀ, ਟੁੱਟਦੀ ਨਹੀਂ। ਮੈਨੂੰ ਆਇਆ ਵੀ ਜੇ ਇਹ ਪੀੜ੍ਹੀ ਟੁੱਟੇ ਤਾਂ ਮੈਂ ਨਵੀਂ ਲੈ ਕੇ ਆਵਾਂ, ਵੀ ਜਦੋਂ ਹਜੇ ਪਈ ਆ। ਮੈਂ ਇੰਨਾ ਇਹਨੂੰ ਚਲਾ ਚਲਾ ਕੇ ਮਾਰਦੀ ਆ, ਮੇਰਾ ਜੀ ਵੀ ਅੱਕਿਆ ਪਿਆ ਤੋਂ, ਪਰ ਉਹ ਸਿੱਟਣ ਨੂੰ ਜੀ ਨਹੀਂ ਕਰਦਾ। ਮੈਂ ਕਿਹਾ ਲਾਉਣੀ ਮਗਰੋਂ ਤੋੜਤੀ ਆ ਇਹ। ਮੈਂ ਇੱਥੇ ਜਦੋਂ ਭਾਂਡੇ ਮਾਂਜਣ ਨੂੰ ਤੇ ਆਹ ਕੱਪੜੇ ਕੁੱਪੜੇ ਧੋਣ ਨੂੰ ਰੱਖੀ ਹੋਈ ਹੈਗੀ, ਮੈਂ ਉਧਰੋਂ ਚੱਕ ਕੇ ਜਦੋਂ ਇੱਥੇ ਰੱਖਦੀ ਆ, ਮੈਂ ਬੜਾ ਚਲਾ ਕੇ ਮਾਰਦੀ ਆ। ਪਤਾ ਨਹੀਂ ਕਿ ਲੋਹੇ ਦੇ ਕਿੱਲ ਲੱਗੇ ਹੋਏ ਆ ਜਿਹੜੇ ਇਹ ਚ ਟੁੱਟਣ ਚ ਹੀ ਨਹੀਂ ਆਉਂਦੀ ਹੈਗੀ।
ਉਹ ਸਿੱਖ ਚਿੜੀ।
ਅੱਜ ਤਾਂ ਚਿੜੀਆਂ ਗਟਾਰਾਂ ਵਾਧੂ ਫਿਰਦੀਆਂ ਉਹ ਦੇਖ। ਚੱਲ ਮੈਂ ਕੱਪੜੇ ਵਗੈਰਾ ਧੋ ਦਾਂ, ਤੂੰ ਵੀ ਬਹਿ ਜਾ।
Okay, bye.
ਲਓ ਜੀ, ਟਾਈਮ 12:30 ਦਾ ਹੋ ਗਿਆ ਤੇ ਹੁਣ ਜਾ ਕੇ ਜਿਹੜੇ ਆਪਾਂ ਬਿਲਕੁਲ ਫਰੀ ਹੋਏ ਆ, ਬਿਲਕੁਲ ਸਾਰੇ ਕੰਮ ਕਰ ਲਏ ਤੇ ਧੋਈ ਦਾ ਸਾਰਾ ਪ੍ਰੋਗਰਾਮ ਸੈੱਟ ਕਰਿਆ ਜੀ। ਮੈਂ ਨਹਾਉਣ ਤੋਂ ਪਹਿਲਾਂ ਸਾਰਾ ਸਮਾਨ ਉੱਥੇ ਰੱਖਿਆ ਸੀ, ਸਮਾਨ ਜਾਣੀ ਕਿ ਕੀ ਹੁੰਦੀ ਆ ਉਹ ਪਰਾਲੀ, ਕਿਉਂਕਿ ਅੰਦਰ ਜੇ ਵੜਨ ਨੂੰ ਨਾ ਜੀ ਨਹੀਂ ਕਰਦਾ। ਬਸ ਕੇਰਾਂ ਸੁਬਾਹ ਸੁਬਾਹ ਵਾ ਕੇਰਾਂ ਚਾਹ ਪੀਣ ਵੇਲੇ ਆਪਾਂ ਅੱਧਾ ਘੰਟਾ ਤਾਂ ਰੀਲਾਂ 'ਤੇ ਲਾਉਣਾ ਹੀ ਲਾਉਣਾ ਹੈ। ਬੈਠੇ ਰੀਲਾਂ ਦੇਖਿਆ, ਕਿਸੇ ਭੈਣ ਦਾ ਬਲੌਗ ਦੇਖ ਲਿਆ ਹੈ ਨਾ, ਜਾਂ ਚਲੋ ਇਕੱਠੇ ਬੈਠੇ ਆ ਤਾਂ ਕੋਈ ਆਪਦੀਆਂ ਗੱਲਾਂ ਬਾਤਾਂ ਕਰ ਲਈਆਂ। ਅਤੇ ਹੁਣ ਆਪਾਂ ਕੰਮ ਤਾਂ ਆਪਾਂ ਨੂੰ ਹੁਣ ਹੋਰ ਕੋਈ ਹੈ ਨਹੀਂ, ਕਿਉਂਕਿ ਘਰ ਦੇ ਕੰਮ ਕਰ ਕਰਕੇ ਬਈ ਥੱਕ ਜਾਂਦੇ ਹਾਂ, ਕਿਹੜੇ ਵੇਲਿਆਂ ਦੇ ਲੱਗੇ ਹਾਂ। ਅਤੇ ਆਪਣੇ ਤਾਂ ਭੈਣਾਂ ਦੇ ਵਿਚਾਰੀਆਂ ਦੇ ਜਿਹੜੇ ਆਹੀ ਝਾੜੂ ਪੋਚੇ ਅਤੇ ਕੱਪੜੇ ਹੀ ਨਹੀਂ ਜਿਹੜੇ ਲੋਟ ਆਉਂਦੇ ਹੈਗੇ ਗੇ। ਅਤੇ ਹੁਣ ਚਾਹ ਬਣਾ ਲਈ, ਆਪਾਂ ਤਾਂ ਸਾਰ ਲੈਂਦੇ ਹਾਂ, ਜੇ ਬਣਾਉਣੀ ਆਪਣੀ ਹੁੰਦੀ ਹੈ, ਜੇ ਬਣਾ ਲੈ ਜੀਅ ਕਰੇ ਤਾਂ ਘੁੱਟ ਪੀ ਲਈਦੀ ਹੈ, ਨਹੀਂ ਬੀਬੀ ਵਰਗੇ ਤਾਂ ਹੈ ਨਾ ਉਹਨਾਂ ਨੇ ਤਾਂ ਪੀਣੀ ਪੀਣੀ ਹੁੰਦੀ ਹੈ। ਅਤੇ ਉਹਨਾਂ ਵਾਸਤੇ ਹੁਣ ਮੈਂ ਬਣਾਈ ਹੈ ਚਾਹ ਅਤੇ ਉਹਨਾਂ ਨੂੰ ਫੜਾ ਦਈਏ, ਕਿਉਂਕਿ ਉਹ ਤਾਂ ਸਾਰੇ ਬਈ ਰਜਾਈਆਂ ਨੱਪੀ ਪਏ ਨੇ। ਸਮਰੀਤ ਲਾਈ ਬੈਠੀ ਹੈ ਟੀਵੀ 'ਤੇ ਮੂਵੀ। ਹਾਏ, ਉਹ ਕੀ ਕਰੰਟ ਜਿਹਾ ਵੱਜਿਆ। ਮੈਂ ਹੀ ਫਿਰਦੀ ਸੀ ਇਕੱਲੀ ਕੰਮ ਕਰ ਕਰਦੀ, ਬਾਕੀ ਖੇਤ ਗਏ ਹੋਏ ਨੇ ਪਾਪਾ ਜੀ ਸੱਚ ਗੁਰਦੁਆਰਾ ਸਾਹਿਬ ਨੇ। ਫਿਰ ਟੇਕਦੇ ਆਪਾਂ। ਖੀਰ ਖਾ ਕੇ ਆਈਆਂ?
ਉਹ ਸੀ ਮੈਂ ਦੱਸਦੀ ਆ।
ਜਲੇਬੀ ਬਾਈ।
ਮਟਰ, ਉਹ ਨਹੀਂ ਮਟਰ ਕਹਦਾ ਸੀ, ਪਨੀਰ, ਛੋਲੇ, ਛੋਲੇ ਪਨੀਰ ਤੇ ਜਲੇਬੀਆਂ, ਰੋਟੀ, ਪਾਣੀ, ਥਾਲੀਆਂ, ਚਮਚੇ, ਗਲਾਸ।
ਆ ਜਲੇਬੀ। ਹੂੰ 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 ਆਏ ਮਾਰਤਾ ਮਾਰਤਾ। ਬਹਿ ਜਾ, ਚਾਹ ਪਈ ਹੈ ਜੇ ਪੀਣੀ ਹੈ ਤਾਂ ਹੁਣੀ ਬਣਾਈ ਹੈ।
ਕੁੱਟ ਕੇ ਦੇ ਲਿਆ ਕੇ ਮੈਂ ਤਾਂ।
ਨੀ ਭੈਣੇ, ਤਾਂਗੂ ਮੈਂ ਨਹੀਂ ਗਈ, ਮੈਂ ਕਿਹਾ ਤੁਰੇ ਆਉਂਦੇ ਨਾ ਥੱਕ ਜਾਂਗੇ। ਫਿਰ ਮੰਮੀ ਪਈ ਸੀ, ਜੇ ਮੰਮੀ ਅੱਜ ਚੁੱਲ੍ਹੇ ਚੌਂਕੇ ਤੇ ਹੋ ਜਾਂਦੀ ਫਿਰ ਤਾਂ ਮੈਂ ਵਗ ਜਾਂਦੀ। ਫਿਰ ਅੱਜ ਕੰਮ ਕਰਨੇ ਸੀ ਸਾਰੇ, ਤਾਂ ਵੀ ਨਹੀਂ ਗਈ। ਉਹ ਕੱਪੜੇ ਨਹੀਂ ਸਾਹ ਲੈਣ ਦਿੰਦੇ। ਰੋਟੀ ਵੀ ਸਾਡੀ ਹਜੇ ਵਿੱਚ ਅੱਧ ਵਿੱਚ ਅੱਧੀ ਪਈ ਸੀ ਉਦੋਂ ਪਕਾਉਣ ਵਾਲੀ। ਲਓ ਭਾਈ ਕਿ ਸੂਰਜ ਹੈ ਜਿਹੜਾ ਥੋੜਾ ਜਿਹਾ ਦਿਖਾਈ ਦਿੰਦਾ ਜਾ ਰਿਹਾ ਹੈ, ਬਟ ਮੌਸਮ ਠੰਡਾ ਹੈ। ਵਿਚਾਰੇ ਪਸ਼ੂ ਅੱਜ ਬਾਹਰ ਨਹੀਂ ਕੱਢੇ ਹੈਗੇ ਮੈਂ, ਕਿਉਂਕਿ ਮੈਂ ਦੱਸ ਚੁੱਕੀ ਹਾਂ ਪਹਿਲਾਂ, ਹਨਾ। ਚਾਹ ਬਣਾਉਣ ਵੇਲੇ ਪਹਿਲਾਂ ਮੈਂ ਬਲੌਗ ਸਟਾਰਟ ਕੀਤਾ ਸੀ। ਇੱਕ ਮਿੰਟ, ਇੱਕ ਮਿੰਟ। ਤੇ ਹੁਣ ਫੇਰ 11 ਵਾਲੀ ਚਾਹ, 2:30 ਵਾਲੀ ਚਾਹ, 11 ਵਾਲੀ ਚਾਹ, 2:30 ਵਾਲੀ ਚਾਹ, ਜਿਹੜਾ ਇਹ ਕੰਮ ਆਪਣਾ ਚੱਲੀ ਜਾਂਦਾ ਰਹਿੰਦਾ। ਚਾਹ ਆਪਾਂ ਧਰ ਜਾਂਦੀ ਆ ਤੇ ਇਹ ਤੋਂ ਬਾਅਦ ਚਲੋ ਜੀ ਮੰਮੀ ਦੀਆਂ ਛਿੱਕਾਂ ਨਹੀਂ ਹਟੀਆਂ। ਭੈਣੇ ਤੂੰ ਹੀ ਤਾਂ ਪਾਲਾ ਕੱਲੀ ਸਵਾਹ ਦੇ ਕੋਲੇ ਬੈਠੀ ਆ। ਤੇ ਇਹ ਕੁੜੀ ਕਰ ਰਹੀ ਹੈ ਵੇਟ ਚਾਕਲੇਟ ਦੀ, ਹਨਾ। ਆਉਣ ਵਾਲੀਆਂ ਹੀ ਆ ਪੁੱਤ ਉਹ। ਆਹ ਲੈ ਡੱਬੀ, ਹਵਲੀਆਂ ਵਾਂਗੂ ਜਿਹੜੀ ਡੱਬੀ ਆ ਨਾ, ਉਹ ਮੇਰੀ ਜੇਬ 'ਚ ਹੀ ਰਹਿੰਦੀ ਆ। ਬਸ ਮੈਨੂੰ ਆਖ ਦਿੰਦੇ ਨਾ ਸਿਆਲੋ ਸਿਆਲ ਜਦੋਂ ਡੱਬੀ ਨਾ ਥਿਆਵੇ ਤੇ ਕਹਿ ਦੇ ਵੀ ਰਮਨ ਕੋਲੇ ਆ। ਮੇਰੀ ਜੇਬ 'ਚ ਹੀ ਰਹਿੰਦੀ ਆ ਡੱਬੀ, ਕਿਉਂਕਿ ਇਹਨਾਂ ਨੂੰ ਪਤਾ ਵੀ ਧੂੰਏਂ ਦੀ ਸ਼ੌਕੀਨ ਇਹੀ ਹੈ ਤੇ ਡੱਬੀ ਇਹਦੇ ਕੋਲੇ ਮਿਲੂਗੀ। ਆਈਂ ਨਹੀਂ ਅੱਗ ਮਚਾਉਂਦੇ ਹੁੰਦੇ ਭੈਣ ਜੀ, ਨੀਚੇ ਕਰੋ। ਲੈ ਮੈਂ ਮਚਾ ਕੇ ਦੇਵਾਂ। ਨੀਚੇ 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 ਨੀਚੇ। ਹਜੇ ਆਈਆਂ ਨਹੀਂ ਚਾਕਲੇਟਾਂ ਲੈ ਕੇ, ਹਨਾ। ਆ ਤੇਰੀ ਭੂਆ ਨੇ ਕੱਪ ਦਾ ਕੀ ਹਾਲ ਕਰਤਾ। ਅੱਜ ਮੈਂ ਮਸ਼ੀਨ ਚੋਂ ਪਾਣੀ ਹੁਣ ਕੱਢਿਆ, ਕਿਉਂਕਿ ਪਹਿਲਾਂ ਮੈਨੂੰ ਐਂ ਸੀ ਇੱਥੇ ਬੈਠ ਕੇ ਸੇਕਣਾ ਤੇ ਗਿੱਲ ਗਲੋਰੇ ਜੇ ਤੋਂ ਅਲਕਤ ਆਉਂਦੀ ਹੈ। ਮੈਂ ਕਿਹਾ ਮੈਂ ਹਜੇ ਪਾਣੀ ਨਹੀਂ ਕੱਢਦੀ ਮਸ਼ੀਨ ਚੋਂ, ਐਂ ਹੀ ਰੱਖੂੰਗੀ। ਮੁੜ ਕੇ ਇੱਥੇ ਬੈਠੇ ਰਹੇ ਅਸੀਂ ਘੰਟਾ ਡੇਢ ਘੰਟਾ, ਫਿਰ ਅੰਦਰ ਵਗ ਗਿਆ ਮੂਵੀ ਦੇਖਣ। ਤੇ ਮੇਰੀ ਕੈਪ ਕਿੱਧਰ ਗਈ ਹੋਈ? ਸਿਰ ਠਰਦਾ ਆਪਾਂ ਹੁਣ ਬੜ ਮੈਂ ਚੱਲ ਹੈਂ। ਕੌਣ? ਕੁਛ ਨਹੀਂ, ਮੂਵੀ ਅੰਦਰ ਬੈਠ ਕੇ, ਹੋਰ ਤਾਂ ਕਿੱਥੇ ਜਾਣਾ ਮੂਵੀ ਦੇਖਣ। ਮੱਝਾਂ ਦੀ ਪਸ਼ੂਆਂ ਦੀ ਮੂਵੀ ਨਹੀਂ ਲੋਟ ਆਉਂਦੀ ਸਾਰਾ ਦਿਨ। ਫਿਰ ਟਾਈਮ ਹੁੰਦਾ ਜਾਂਦਾ, ਬਸ ਟਾਈਮ ਨਾਲ ਪੱਠੇ ਪਾ ਦਾਂਗੇ, ਫਿਰ ਗੋਹਾ ਸੀਟेंगे। ਹਿੰਦੀ ਚ ਗੋਹੇ ਨੂੰ ਕੀ ਕਹਿੰਦੇ ਹੁੰਦੇ ਆ?
ਗੋਬਰ।
ਗੋਬਰ। ਅੱਜ ਮੇਰੇ ਨਾਲ ਨਾ ਸਿੰਮੂ ਗੋਹਾ ਸਟਾਊਗੀ, ਕਿਉਂਕਿ ਇਸਕੇ ਡੈਡੀ ਘਰ ਪਰ ਨਹੀਂ ਹੈ। ਸਿੰਮੂ ਆ ਜਿਹੜੀ ਬੱਠਲ ਭਰੂਗੀ ਤੇ ਮੈਂ ਬੱਠਲ ਸਿੱਟੂੰਗੀ।
ਆਲੋ।
ਕੀ ਗੱਲ? ਤੇ ਕੱਪ ਕਿਵੇਂ ਮੰਗਦੇ ਹੁੰਦੇ ਦੁੱਧ ਦਾ? ਮੰਮਾ ਚਾਹ ਨਹੀਂ ਪੀਣੀ, ਦੁੱਧ ਹੀ ਲਿਆ ਦੀ। ਤੇ ਉਹ ਗੋਹਾ ਸਿੱਟਾਂਗੇ ਤਾਂ ਉਹਨਾਂ ਦਾ ਢਿੱਡ ਭਰਾਂਗੇ, ਤਾਂ ਫਿਰ ਉਹ ਗੋਹਾ ਕਰਨਗੇ, ਨਹੀਂ ਦੁੱਧ ਮਿਲਣਾ ਆਪਾਂ ਨੂੰ। ਓਕੇ, ਅੱਗ ਤੇ।
ਸੁਣ ਗਿਆ ਸਿਮੂ, ਤੂੰ ਕੈਮਰਾ ਇੰਨਾ ਕੁ ਜ਼ਿਆਦਾ ਹਿਲਾਉਣੀ ਆ ਨਾ,
ਹਲੋ ਯਾਰ।
ਇੰਨੀ ਨਾ ਸੀ ਰਿਹਾ ਕਰ ਸਾਰਾ ਦਿਨ ਵੜ ਕੇ, ਸਟੂਪਿਡ। ਇੱਕ ਨਾ ਸੱਚ ਤੁਸੀਂ ਆਖੋਗੇ ਕੀ ਗੱਲਾਂ ਕਰਦੀ ਪਈ ਹੈ। ਤੋਤੇ ਨੇ ਨਾ ਬੜਾ ਨੁਕਸਾਨ ਕੀਤਾ, ਕਿਉਂਕਿ ਮੇਰੇ ਵਰਗੇ ਦੀ ਨਿਗਾਹ ਅਮਰੂਦਾਂ 'ਚ ਹੁੰਦੀ ਹੈ। 2-3 ਅਮਰੂਦ ਹੈ, ਜਦੋਂ ਮੈਂ ਸੁਬਾਹ ਉੱਠੀ ਆ ਦੇਖੋ ਇੱਕ ਤਾਂ ਇਹਦੇ ਵਿੱਚ ਹੀ ਪਿਆ, ਐਂ ਤੋੜ ਕੇ ਸੁੱਟ ਤੀ। ਲੈ ਤੈਨੂੰ ਪਤਾ ਨਹੀਂ ਵੀ ਇਹਨਾਂ ਦੇ ਘਰੇ ਅਮਰੂਦ ਖਾਣ ਵਾਲੇ ਅਮਰੂਦ ਦੇ ਚਾਹਵਾਨ ਕਿੰਨੇ ਆ ਹਨਾ। ਵੀ ਭਾਈ ਤੂੰ ਕੀ ਖਾਣ ਲੱਗਿਆ? ਇੱਕ ਦੋ ਇੱਥੇ ਸਿੱਟੇ ਪਏ, ਪਤਾ ਨਹੀਂ ਕਿੱਧਰੋਂ ਆ ਗਿਆ ਤੋਤਾ। ਲਓ ਜੀ, ਚੂਹੇ ਆ ਜਿਹੜੇ ਖੁੱਡਾਂ ਚੋਂ ਨਿਕਲ ਚੁੱਕੇ ਨੇ ਤੇ ਬਾਹਰ ਪਧਾਰ ਰਹੇ ਨੇ। ਲੈ ਨੀ ਭੈਣੇ, ਚਾਹ ਉਬਲਿਆ ਹੀ ਸਿਆਲਾਂ ਚ ਚਾਹ ਚਾਹ ਚਾਹ। ਚਲੋ ਆਪਾਂ ਬੋਰ ਨਹੀਂ ਕਰਦੇ, ਚਾਹ ਚਾਹ ਕਰਕੇ ਫੇਰ ਕਰਾਂਗੇ ਆਪਾਂ ਵਲੋਗ ਨੂੰ ਕੰਟੀਨਿਊ। ਇੱਕ ਨਾ 2 ਦਿਨ ਹੋ ਗਏ ਪਾਰਸਲ ਆਇਆ ਪਿਆ ਮੰਡੀ ਤੇ ਸੁਖਜਿੰਦਰ ਨਾ 2 ਦਿਨ ਹੋ ਗਏ ਜਾਂਦੇ ਨੂੰ ਤੇ ਮੇਰਾ ਪਾਰਸਲ ਨਹੀਂ ਲਿਆ ਕੇ ਦਿੰਦਾ। ਅੱਜ ਹੁਣ ਫੋਨ ਕੀਤਾ ਤਾਂ ਕਹਿੰਦਾ ਕਿ ਸ਼ੋਪ ਬੰਦ ਪਈ ਆ, ਅੱਜ ਸੰਡੇ ਆ ਤਾਂ ਕਰਕੇ। ਤੁਹਾਡੇ ਕੋਲੇ ਮੈਨੂੰ ਲੱਗਦਾ ਇਹ ਵਲੋਗ ਸੰਡੇ ਮੰਡੇ ਨੂੰ ਪਹੁੰਚੂਗਾ। ਇਹ ਕਿਆ ਆਂਗਾ ਹੈ? ਕਮੈਂਟ ਆਇਆ ਰਾਜਵੰਤ ਬਰਾੜ ਭੈਣ ਦਾ, ਕਹਿੰਦੇ ਕਿ ਸੀਰਤ ਕਿਹੜਾ ਬੰਦਾ ਮਸਤ ਬੰਦਾ, ਕਹਿੰਦੇ ਆਵਾਜ਼ ਉਸ ਦੀ ਬਹੁਤ ਸੋਹਣੀ ਹੈ।
Thank you.
ਹਾਏ thank you. ਇਹਨਾਂ ਕੋਲ ਤਾਂ ਆਹ ਕੁਛ ਚਾਹੀਦਾ ਇਹਨਾਂ ਨੂੰ ਸਾਰਾ ਦਿਨ। ਰੈੱਡ ਵਾਲੇ ਨਹੀਂ ਲੈ ਕੇ ਆਈਆਂ?
ਉਹ ਮੈਂ ਖਾਂਦਾ ਨਹੀਂ। ਹਟ ਜਾ, ਦੀਦੀ ਵਾਸਤੇ ਦੋ ਚਾਕਲੇਟਾਂ ਲੈ ਕੇ ਆਈ ਆ, ਏਡੀਆਂ ਏਡੀਆਂ ਲੈ।
ਮੈਂ ਤਾਂ ਖਾਂਦੀ ਆ ਨਾ। ਦੀਦੀ ਨੇ ਮੂੰਹ ਦੇਖ ਕੀਤਾ, ਸਿੱਧਾ ਕਰ ਲਾ ਮੂੰਹ ਹੁਣ ਤੇ ਚਾਕਲੇਟ ਲੈ ਦਿੱਤੀਆਂ ਤੈਨੂੰ। ਮੈਨੂੰ ਕੀ ਲਿਆ ਕੇ ਦਿੱਤਾ? ਇਹਨੂੰ ਵੀ ਦੇ ਦੇ ਇੱਕ ਕੈਂਡੀ ਇਹ।
ਚਿੰਗਮ ਖਾ ਲੂਗੀ?
ਖਾ ਲਾਂਗੀ ਵਧੀਆ।
ਕੋਈ ਗੱਲ ਨਹੀਂ, ਠੀਕ ਆ ਹੁਣ ਇਹ।
ਇੱਕ ਹੋਰ ਦੇ, ਚਾਰ ਹੈ,
ਹਲੋ
ਇੱਕ ਇੱਕ ਚੀਜ਼ ਖਾ ਲਓ, ਮੈਨੂੰ ਤਾਂ ਚਾਕਲੇਟ ਦੇ ਦੇ।
ਚਾਰ ਹੈ, ਇੱਕ ਹੋਰ ਦੇ ਮੈਨੂੰ ਬਈ।
ਹਲੋ।
ਕਿੰਨੇ ਰੁਪਏ ਲਾ ਕੇ ਆਈ ਐ?
ਉਹ ਜ਼ਿਆਦਾ ਤਾਂ ਨਹੀਂ ਲਾ ਕੇ ਆਈ, 90 ਲਾ ਕੇ।
ਹਾਏ ਮੰਮੀ, 100 ਰੁਪਿਆ।
90।
ਲੋਕ ਗੀਤ ਦੇ ਕਰਕੇ ਲੰਬੇ ਆਲਣ। ਲਓ ਜੀ, ਆਪਾਂ ਡਿਊਟੀ ਦੇ ਉੱਤੇ ਪਹੁੰਚ ਚੁੱਕੇ ਆ ਤੇ ਇੰਨਾ ਕੁ ਜ਼ਿਆਦੇ ਗੋਬਰ ਹੋਇਆ ਪਿਆ ਨਾ, ਪਹਿਲਾਂ ਰਲਾਉਂਗੀ ਪੱਠੇ ਤੇ ਫੇਰ ਚੱਕੂਗੀ ਗੋਬਰ। ਕੌਣ ਚੁਕਾਊਗਾ?
ਤੁਸੀਂ।
ਚੁਕਾਊਗਾ ਕੌਣ?
ਤੁਸੀਂ।
ਹਾਂਜੀ ਮੈਡਮ, ਕਰੀ ਚੱਲ।
ਹੋਰ ਕੋਈ ਕੰਮ ਨਹੀਂ ਵਿਹਲੀਆਂ ਨੂੰ? ਖਾ ਲਿਆ, ਪੀ ਲਿਆ, ਖਾਲੀ ਥਾਂ ਤੁਸੀਂ ਆਪੇ ਭਰ ਦਿਓ, ਦੂਆ ਖਾਲੀ ਥਾਂ ਤੁਸੀਂ ਭਰ ਦਿਓ, ਠੀਕ ਹੈ? ਅਸੀਂ ਇੱਕ ਬੁਝਾਰਤ ਪਾਈ ਹੈ, ਤੁਸੀਂ ਕਹੋਗੇ ਵੀ ਤੁਸੀਂ ਵੀ ਕੀ ਕੁਛ ਇੰਨਾ ਜ਼ਿਆਦਾ
ਕੀ ਬੁਝਾਰਤ?
ਬੁਝਾਰਤ ਪਾਈ ਹੈ, ਜੇ ਜਿਨ੍ਹਾਂ ਨੇ ਫੁੱਲ ਵਾਚ ਕਰਨਗੇ ਉਹ ਮੇਰੀ ਬੁਝਾਰਤ ਬੁੱਝ ਦੇਣਗੇ।
ਕਿਹੜੀ ਆ ਬੁਝਾਰਤ?
ਕੁਛ ਨਹੀਂ, ਮੈਂ ਬੋਲ ਨਹੀਂ ਸਕਦੀ।
ਦੱਸੋ। ਬੋਲੋ।
ਸਮਝ ਗਈਆਂ ਹੋਣਗੀਆਂ ਮੇਰੀਆਂ ਭੈਣਾਂ।
ਮੈਂ ਨਹੀਂ ਸਮਝੀ, ਤੁਸੀਂ ਦੱਸੋ।
ਮੈਂ ਸਮਝਾਉਣਾ ਵੀ ਨਹੀਂ ਚਾਹੁੰਦੀ, ਕੁਛ ਨਹੀਂ, ਵੈਸੇ ਆਮ ਆਪਣੀ ਬੋਲੀ ਘਰਾਂ 'ਚ ਜਿਹੜੀਆਂ ਬੁੜੀਆਂ ਬੋਲਦੀਆਂ ਨੇ ਤੁਹਾਡੇ ਵਰਗਿਆਂ ਨਾਲ ਵੀ, ਜਦੋਂ ਵਿਹਲੇ ਦਿਸਣ, ਕੋਈ ਕੰਮ ਨਾ ਕਰੇ ਜਵਾਕ, ਤੇ ਉਦੋਂ ਇਹ ਖਾਸ ਕਰਕੇ ਸਾਡੇ ਤਾਂ ਬੋਲਿਆ ਜਾਂਦਾ, ਹੋਰ ਪਤਾ ਨਹੀਂ ਕਿਸੇ ਦੇ ਬੋਲਦੇ।
ਮਮਾ, ਮੈਸੇਜ ਆਇਆ।
ਕੀ ਆਇਆ? ਸਕੂਲ 'ਚ ਗਰੁੱਪਾਂ 'ਚ ਮੈਸੇਜ ਕਰਨਾ ਸੀ ਨਾ, ਉਹ ਆਇਆ ਗਰੁੱਪ 'ਚ।
ਹੁਣੀ ਹੁਣੀ ਹੋਰ ਆਇਆ।
ਠੀਕ ਹੈ। ਖੂਨ ਦੇ ਰਿਸ਼ਤੇ ਸਭ ਰਿਸ਼ਤੇ ਤੋਂ ਪਿਆਰੇ ਨੇ। ਉਹ ਕਿੱਧਰ ਗਿਆ?
ਖਿੱਚਤੀ।
ਉਹ ਕਿੱਧਰ ਗਈ?
ਕੀ?
ਤੰਗਲੀ।
ਤੰਗਲੀ ਮੈਨੂੰ ਪਤਾ ਹੀ ਨਹੀਂ।
ਤੰਗਲੀ ਤੋਂ ਬਿਨਾਂ ਨਾ ਸਾਰੇ ਕੱਪੜੇ।
ਆਵੇ ਪਿੱਛੇ, ਪਿੱਛੇ ਦੇਖੋ, ਪਿੱਛੇ ਪਿੱਛੇ।
ਇੱਕ ਮਿੰਟ, ਹੁਣ ਬਸ ਮੈਂ ਪਤਾ ਕੀ ਕਰਦੀ ਐ?
ਕੀ?
ਮੈਂ ਨਾ ਉੱਥੇ ਤੂੜੀ ਸਿੱਟ ਲੈਂਦੀ ਹਾਂ ਤੇ ਤੂੜੀ ਦੇ ਵਿੱਚ ਹੀ ਰਲਾ ਦਿੰਦੀ ਹਾਂ। ਹੁਣ ਮੈਂ ਪਾਵਾਂ ਕੀ, ਮੈਨੂੰ ਐਂ ਸਮਝ ਆਉਂਦੀ ਵੀ ਮੈਂ ਅਚਾਰ ਪਾਉਣਾ ਗਾ ਕਿ ਪੱਠੇ ਪਾਉਣੇ ਹੈਗੇ। ਪਤਾ ਤੈਨੂੰ ਕੁਛ?
ਮੈਨੂੰ ਪਤਾ, ਪੱਠੇ ਹੀ ਪਾ ਦੋ, ਆਪਾਂ ਨੂੰ ਕੀ ਆ। ਐ ਵੇ ਇੱਥੇ
ਮੈਂ ਤਾਂ ਅਚਾਰ ਹੀ ਪਾ ਦਿੰਦੀ ਹਾਂ, ਵੇਖੀ ਜਾਊਗੀ।
ਚਾਰ ਨਹੀਂ ਪਾਉਣਾ ਸੀ।
ਆਪਾਂ ਨਾ ਦਿਲ ਖੁਸ਼ ਕੇ ਵਾਲਾ ਕੰਮ ਕਰਦੇ ਆਪਾਂ। ਪੇਂਡੂ ਬਲੌਗਰ ਵੀ ਐਂ ਕਰਦਾ। ਆਹ ਸਕੀਮ ਵਧੀਆ।
ਹੂੰ।
ਚੱਲ ਪਾ ਦਈਏ ਪੱਠੇ। ਲਓ ਜੀ, ਪੱਠੇ ਵਗੈਰਾ ਪਾਉਣ ਤੋਂ ਬਾਅਦ ਨਾ ਜਿਹੜਾ ਬਲੌਗ ਆਪਣੇ ਤੋਂ ਕੰਟੀਨਿਊ ਹੀ ਨਹੀਂ ਕਰਿਆ ਗਿਆ, ਬਸ ਕੰਮ ਕਾਰ ਹੀ ਇੱਦਾਂ ਦੇ ਹੋ ਜਾਂਦੇ ਆ ਹਨਾ। ਅਤੇ ਬਸ ਰਸੋਈ 'ਚ ਕੰਮ ਕਾਰ ਕਰਦੀ ਨੇ ਮੈਂ, ਫੋਨ ਦੀ ਹੋ ਗਈ ਬੈਟਰੀ ਲੋ ਅਤੇ ਜਾਣੀ ਕਿ ਮੈਂ ਚਾਰਜ 'ਤੇ ਲਾ ਤਾ ਅਤੇ ਫੋਨ ਚੱਕਿਆ ਹੀ ਨਹੀਂ ਹੈਗਾ ਗਾ। ਅਤੇ ਉਸ ਤੋਂ ਬਾਅਦ ਕੋਈ ਵੀ ਕਲਿੱਪ ਲਈ ਨਹੀਂ ਗਈ ਆਪਣੇ ਤੋਂ। ਅਤੇ ਲਓ ਜੀ, ਇੱਥੇ ਆਪਾਂ ਆਪਣੇ ਕਰਦੇ ਹਾਂ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਅਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਅਤੇ ਸਾਡੇ ਜਿਹੜੇ ਬਲੌਗ ਤੁਸੀਂ ਇੰਜੋਏ ਕਰ ਸਕੋ।